ਮੈਨੂੰ ਪਿਛਲੀ ਵੀਡੀਓ ਵਿੱਚ ਜਿਹ 'ਚ ਮੈਂ ਲਿਰਿਕਸ ਸਟੇਟਸ ਬਣਾਉਣੇ ਸਿਖਾਏ ਸੀ, ਬਹੁਤ ਕਮੈਂਟ ਆਏ ਸੀ ਜੀ ਕਾਪੀ paste ਕਿਵੇਂ ਕਰਨਾ ਜਾਂ ਫਿਰ ਪੰਜਾਬੀ ਟਾਈਪ ਕਿਵੇਂ ਕਰਨੀ ਫੋਨ 'ਚ। ਆਇਓ ਦੱਸਦੇ ਹਾਂ। ਇਹਦੇ ਲਈ ਆਪਾਂ ਨੋਟਸ ਓਪਨ ਕਰ ਲੈਣਾ, ਹਰੇਕ ਫੋਨ 'ਚ ਹੁੰਦੇ ਆ, ਜਿਹ 'ਚ ਆਪਾਂ ਲਿਖ ਕੇ ਕੁਝ ਵੀ ਰੱਖ ਸਕਦੇ ਆ। ਜੇ ਤੁਹਾਨੂੰ ਨਹੀਂ ਮਿਲਿਆ, ਤੁਸੀਂ ਕਿਸੇ ਦੀ ਵੀ ਚੈਟ ਖੋਲ ਲਿਓ, ਜਿਹਨੂੰ ਤੁਸੀਂ ਫਾਲਤੂ ਚੀਜ਼ਾਂ ਸੈਂਡ ਕਰਦੇ ਰਹਿੰਦੇ ਹੋ, ਉਹ 'ਚ ਟਾਈਪ ਕਰ ਸਕਦੇ ਹੋ। ਇਹ ਓਪਨ ਕੀਤਾ ਮੈਂ ਨੋਟਸ। ਇਹਦੇ 'ਚ ਹੁਣ ਥੱਲੇ ਕੀਬੋਰਡ ਦੇਖੋ, ਜਿਹੜਾ ਫੋਨ ਦਾ ਕੀਪੈਡ ਹੈਗਾ ਵਾ, ਇਹ 'ਚ ਆਹ ਸੈਟਿੰਗ ਦਾ ਨਿਸ਼ਾਨ ਹੈਗਾ ਵਾ। ਇਹ ਤਾਂ ਆਇਆ ਕਿਉਂਕਿ ਮੇਰੇ Google keyboard install ਆ। ਆ ਪਲੇ ਸਟੋਰ 'ਚ ਤੁਸੀਂ ਦੇਖ ਸਕਦੇ ਹੋ, ਮੇਰੇ ਤਾਂ ਬਾਈ ਡਿਫਾਲਟ ਹੁੰਦਾ। ਜੇ ਕਿਸੇ ਦੇ ਨਹੀਂ ਹੈਗਾ ਬਾਈ ਡਿਫਾਲਟ, ਇੱਥੋਂ ਤੁਸੀਂ ਡਾਊਨਲੋਡ ਕਰ ਲਿਓ। Gboard Google ਵਾਲਿਆਂ ਦਾ ਹੁੰਦਾ ਇਹ, ਤਾਂ ਕਰਕੇ ਉਹ ਸੈਟਿੰਗ ਦਾ ਨਿਸ਼ਾਨ ਜਿਹਾ ਮੈਨੂੰ ਮਿਲਿਆ ਹੋਇਆ ਵਾ। ਜੇ ਇਹਦੇ ਤੇ ਮੈਂ ਕਰਾਂਗਾ ਕਲਿੱਕ, ਉਹ ਲਿਖਿਆ ਲੈਂਗੁਏਜਿਸ, ਫਿਰ ਉਹਦੇ ਤੇ ਕਲਿੱਕ ਕਰਨਾ ਤੇ ਇੱਥੇ ਕਰ ਦੇਣਾ ਐਡ ਕੀਬੋਰਡ। ਐਡ ਕੀਬੋਰਡ ਕਰਕੇ ਇੱਥੇ ਆਪਾਂ ਸਰਚ ਮਾਰਨਾ ਪੰਜਾਬੀ। ਉਹ ਪੰਜਾਬੀ ਗੁਰਮੁਖੀ ਲਿਖੀ ਆ ਗਈ, ਉਹਦੇ ਤੇ ਕਰ ਦੇਣਾ ਆਪਾਂ ਕਲਿੱਕ ਕਰਕੇ ਇਹਨੂੰ ਕਰ ਦੇਣਾ ਐਡ। ਡਨ, ਵਾਪਸ ਆ ਗਏ। ਹੁਣ ਦੇਖੋ ਥੱਲੇ ਉਹ ਪ੍ਰਿਥਵੀ ਜੀ ਦਾ ਨਿਸ਼ਾਨ ਆ ਗਿਆ ਧਰਤੀ ਦਾ, ਉਹਦੇ ਤੇ ਕਰਾਂਗੇ ਕਲਿੱਕ। ਹੁਣ ਆ ਗਿਆ PA ਤੇ ਇੰਗਲਿਸ਼, ਮਤਲਬ ਪੰਜਾਬੀ ਲਿਖੀ ਜਾਣੀ ਆ ਹੁਣ ਜੇ ਆਪਾਂ ਕੋਈ ਟੈਪ ਕਰਾਂਗੇ। ਆਪਾਂ ਦੁਬਾਰਾ ਉਹਦੇ ਤੇ ਕਲਿੱਕ ਕਰਾਂਗੇ ਵਾਪਸ, ਹੁਣ ਕੱਲੀ ਇੰਗਲਿਸ਼ ਲਿਖੀ ਆਈ ਹੈ ਨਾ। ਹੁਣ ਦੇਖੋ ਮੈਂ ਲਿਖਦਾ ਉੱਪਰ ਇੰਗਲਿਸ਼ ਲਿਖੀ ਜਾਂਦੀ ਆ। ਜੇ ਆਪਾਂ ਉਹ ਧਰਤੀ ਜੀ ਤੇ ਕਲਿੱਕ ਕਰਾਂਗੇ, ਲਿਖਾਂਗੇ ਇੰਗਲਿਸ਼, ਉਹ ਉੱਪਰ ਪੰਜਾਬੀ ਚ ਵੀ ਵਰਡ ਸ਼ੋ ਹੋਣ ਲੱਗ ਗਏ ਹਨਾ। ਹੁਣ ਜਿੱਦਾਂ ਮੈਂ ਆਪਣਾ ਨਾਮ ਲਿਖਦਾ ਹਰਮਨ, ਉੱਪਰ ਇੰਗਲਿਸ਼ ਚ ਲਿਖਿਆ ਗਿਆ ਆ। ਕੀਬੋਰਡ ਦੇ ਉੱਤੇ ਸਾਨੂੰ ਸੁਜੈਸ਼ਨ ਮਿਲ ਜਾਣੀ ਜੀ ਤੁਸੀਂ ਪੰਜਾਬੀ ਚ ਲਿਖਣਾ, ਫਿਰ ਆਪਾਂ ਇਹਦੇ ਤੇ ਕਲਿੱਕ ਕਰ ਦੇਣਾ। ਆ ਚੱਕੋ, ਹੋ ਗਿਆ ਪੰਜਾਬੀ ਚ। ਹੁਣ ਜੇ ਆਪਾਂ ਵਾਪਸ ਉਹ ਪ੍ਰਿਥਵੀ ਜੀ ਤੇ ਕਲਿੱਕ ਕਰਾਂਗੇ ਤਾਂ ਸਿੰਪਲ ਇੰਗਲਿਸ਼ ਲਿਖੀ ਜਾਣੀ ਵਰਡ, ਪੰਜਾਬੀ ਚ ਟਰਾਂਸਲੇਟ ਨਹੀਂ ਹੋਣੀ। ਸੋ ਜਦੋਂ ਵੀ ਆਪਾਂ ਪੰਜਾਬੀ ਚ ਟਾਈਪ ਕਰਨਾ ਹੋਇਆ, ਉਹ ਪ੍ਰਿਥਵੀ ਜੀ ਤੇ ਕਲਿੱਕ ਕਰ ਦੇਣਾ, ਆਪਣੇ ਆਪ ਜੋ ਆਪਾਂ ਟਾਈਪ ਕਰਾਂਗੇ ਉਹਦੀ ਪੰਜਾਬੀ ਚ ਟਰਾਂਸਲੇਟ ਹੋ ਕੇ ਲਿਖਿਆ ਆ ਜਾਣਾ ਉੱਪਰ। ਜੇ ਇਹ 'ਚ ਤੁਹਾਨੂੰ ਕੀਬੋਰਡ ਨਹੀਂ ਲੱਭਿਆ, ਫਿਰ ਤੁਸੀਂ ਸੈਟਿੰਗ 'ਚ ਜਾ ਕੇ ਇਹ 'ਚ ਜਾਣਾ ਆਪਾਂ ਐਡੀਸ਼ਨਲ ਸੈਟਿੰਗ 'ਚ, ਇਹ 'ਚ ਹੈਗਾ ਲੈਂਗੁਏਜ ਐਂਡ ਇਨਪੁਟ। ਜੇ ਤੁਹਾਨੂੰ ਐਡੀਸ਼ਨਲ ਸੈਟਿੰਗ 'ਚ ਨਹੀਂ ਮਿਲਿਆ, ਕਿਤੇ ਹੋਰ ਲੱਭ ਲਿਓ, ਤੁਹਾਡੇ ਫੋਨ 'ਚ ਕਿਤੇ ਨਾ ਕਿਤੇ ਤਾਂ ਪਿਆ ਹੋਣਾ। ਹੁਣ ਇਹ 'ਚ ਮੇਰਾ ਕਰੰਟ ਕੀਬੋਰਡ ਸਿਲੈਕਟ ਹੈਗਾ ਵਾ Gboard, Google ਵਾਲਿਆ ਮਤਲਬ, ਠੀਕ ਆ। ਇਹ 'ਚ ਵੀ ਤੁਸੀਂ ਆਹ ਵਾਲਾ ਸਿਲੈਕਟ ਕਰ ਲਿਓ ਜੇ ਕੋਈ ਹੋਰ ਸਿਲੈਕਟ ਹੋਇਆ। ਤੇ ਲੈਂਗੁਏਜ ਐਡ ਕਰਨ ਲਈ ਆਪਾਂ ਜਾਣਾ ਮੈਨੇਜ ਕੀਬੋਰਡ 'ਚ, ਇਹ 'ਚ ਫੇਰ Gboard ਲਿਖਿਆ, ਉਹਦੇ ਤੇ ਕਰਨਾ ਕਲਿੱਕ। ਜਿਹੜੀ ਚੀਜ਼ ਮੈਂ ਉਧਰੋਂ ਲੈਂਗੁਏਜ ਐਡ ਕਰਾਈ ਸੀਗੀ, ਉਹ ਇਧਰੋਂ ਵੀ ਆਪਾਂ ਐਡ ਕਰ ਸਕਦੇ ਹਾਂ। ਲੈਂਗੁਏਜ ਕਲਿੱਕ ਕਰਕੇ ਆਪਾਂ ਸਾਡੀ ਦੇਖੋ ਗੁਰਮੁਖੀ ਐਡ ਆ ਪਹਿਲੀ ਪੰਜਾਬੀ, ਓਕੇ ਆ ਜਾਣਾ ਵਾਪਸ। ਇੱਦਾਂ ਤੁਸੀਂ ਹੋਰ ਵੀ ਹਿੰਦੀ ਵਗੈਰਾ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਲਿਖਾਂਗੇ ਇੱਕ Song, ਜਿਵੇਂ ਆ BN ਚ ਮੈਂ ਇੱਕ ਰੱਖਿਓ ਆ ਫੋਟੋਆਂ ਲਾ ਲੂ ਕੇ Song add ਕਰਕੇ। ਗੱਲ ਤਾਂ ਦਿਲ ਮਿਲਿਆ ਦੀ ਆ, ਸੋਹਣੇ ਤਾਂ ਫਿਰਨ ਬਥੇਰੇ। ਆਹ ਦੇਖੋ ਮੈਂ ਲਿਖਿਆ ਗੱਲ, ਉੱਪਰ ਪੰਜਾਬੀ ਚ ਸੁਜੈਸ਼ਨ ਮਿਲ ਗਈ, ਤਾਂ ਦਿਲ ਮਿਲਿਆ D A। ਦੇਖਿਆ, ਬਿਲਕੁਲ ਸਹੀ ਟਾਈਪ ਹੋ ਰਿਹਾ। ਸੋਹਣੇ ਦੇ ਵਿੱਚ ਉਹ ਆ ਗਿਆ ਗੋਲੂ ਜਿਹਾ, ਇਹਨੂੰ ਕਰਾਂਗੇ ਆਪਾਂ ਡਿਲੀਟ। ਸੋਹਣੇ ਤਾਂ ਫਿਰਨ ਬਥੇਰੇ। ਹੋ ਗਿਆ ਟਾਈਪ। ਹੁਣ ਆਪਾਂ ਕਰਾਂਗੇ ਕਾਪੀ। ਕਾਪੀ ਕਰਨ ਲਈ ਆਪਾਂ ਇੱਕ ਜਗ੍ਹਾ ਤੇ ਦਬਾ ਕੇ ਰੱਖਣਾ, ਪ੍ਰੈਸ ਕਰਕੇ ਉਂਗਲ ਨਾਲ, ਠੀਕ ਆ, ਫਿੰਗਰ ਨਾਲ, ਆਪਣੇ ਆਪ ਆਹ ਆ ਜਾਣਾ। ਹੁਣ ਆਹ ਡੰਡੀਆਂ ਜੀਆਂ ਨੂੰ ਆਪਾਂ ਜਿਹੜਾ ਜਿਹੜਾ ਟੈਕਸਟ ਸਿਲੈਕਟ ਕਰਨਾ, ਜਿਹਨੂੰ ਕਾਪੀ ਕਰਨਾ, ਉੱਥੋਂ ਲੈ ਕੇ ਉੱਥੇ ਤੱਕ ਕਰ ਦੇਣਾ ਤੇ ਫਿਰ ਤਿੰਨ ਡੋਟ ਤੇ ਕਲਿੱਕ ਕਰਨਾ ਤੇ ਆਹ ਲਿਖਿਆ ਗਿਆ ਕਾਪੀ। ਕਾਪੀ ਹੋ ਗਿਆ। ਹੁਣ ਇਹਨੂੰ ਆਪਾਂ ਜਿੱਥੇ ਮਰਜ਼ੀ ਪੇਸਟ ਕਰ ਸਕਦੇ ਹਾਂ, ਕਿਸੇ ਕਮੈਂਟ 'ਚ, ਕਿਸੇ ਦੇ ਮੈਸੇਜ, ਜਿੱਥੇ ਮਰਜ਼ੀ। ਮੈਂ ਇੱਥੇ ਪੇਸਟ ਕਰਕੇ ਦਿਖਾ ਦਿੰਦਾ ਥੱਲੇ ਤੁਹਾਨੂੰ। ਇਹ ਇੱਥੇ ਪ੍ਰੈਸ ਕਰਕੇ ਰੱਖਣਾ, ਹੋਲਡ ਕਰਕੇ, ਨਹੀਂ ਤਾਂ ਥੱਲੇ ਸੁਜੈਸ਼ਨ ਵੀ ਮਿਲ ਜਾਂਦੀ ਹੁੰਦੀ ਬਾਈ ਡਿਫਾਲਟ, ਬਟ ਕਈ ਵੇਲੇ ਜੇ ਜ਼ਿਆਦਾ ਦੇਰ ਹੋ ਗਈ ਹੁੰਦੀ ਕਾਪੀ ਕੀਤੇ ਨੂੰ, ਇਹ ਸ਼ੋਅ ਨਹੀਂ ਹੁੰਦਾ। ਸੋ ਆਪਾਂ ਪ੍ਰੈਸ ਕਰਕੇ ਰੱਖਣਾ ਇੱਥੇ, ਆਪਣੇ ਆਪ ਪੇਸਟ ਦਾ ਆਪਸ਼ਨ ਆ ਗਿਆ। ਦੇਖਿਆ ਉੱਪਰ, ਉੱਥੇ ਕਰ ਦੇਣਾ ਆਪਾਂ ਪੇਸਟ, ਆ ਗਿਆ। ਇਹ ਹੋ ਗਿਆ ਆਪਣਾ ਕਾਪੀ ਪੇਸਟ। ਇੱਦਾਂ ਹੀ ਜੇ ਮੈਂ ਇੱਥੇ ਜਾ ਕੇ ਪੇਸਟ ਕਰੂੰਗਾ ਤੇ ਇੱਥੇ ਪਹਿਲੇ ਆਪਾਂ ਟੈਕਸਟ ਸਿਲੈਕਟ ਕਰਾਂਗੇ। ਟੈਕਸਟ ਸਿਲੈਕਟ ਕਰ ਲਿਆ। ਇੱਥੇ ਮੈਂ ਦਬਾ ਕੇ ਰੱਖਿਆ ਸੀ, ਪ੍ਰੈਸ ਕਰਕੇ ਪੇਸਟ ਦਾ ਆਪਸ਼ਨ ਆ ਗਿਆ, ਮੈਂ ਕਰਤਾ ਪੇਸਟ ਤੇ ਇਧਰੋਂ ਕਰਤਾ ਇਹਦਾ ਫੌਂਟ ਚੇਂਜ। ਫੌਂਟ ਵਗੈਰਾ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦੇਤੇ ਸੀ, ਜੇ ਯੂਜ਼ ਕਰਨੇ ਹੋਏ ਚੱਕ ਲਿਓ ਇੱਥੋਂ। ਆਪਾਂ ਇੱਥੇ ਵੀ ਟਾਈਪ ਕਰ ਸਕਦੇ ਹਾਂ, ਜਿੱਦਾਂ ਮੈਂ ਉੱਥੇ ਲਿਖ ਕੇ ਰੱਖਿਆ ਸੀ ਨਾ, ਉਹ ਤਾਂ ਜੇ ਆਪਾਂ ਪਹਿਲੇ ਤੋਂ ਲਿਖ ਕੇ ਰੱਖਣੀ ਕੋਈ ਚੀਜ਼, ਉਹ ਲਿਖ ਸਕਦੇ ਹਾਂ। ਜੇ ਆਪਾਂ ਨਾਲ ਦੀ ਨਾਲ ਇੱਥੇ ਸਟੇਟਸਾਂ 'ਚ ਲਿਖਣਾ ਹੈ, ਆਪਾਂ ਇੱਥੇ ਵੀ ਟਾਈਪ ਕਰ ਸਕਦੇ ਹਾਂ। ਹੁਣ ਇਹਨੂੰ ਕਰਾਂਗੇ ਕਾਪੀ, ਦਬਾ ਕੇ ਰੱਖ ਕੇ ਇਹ ਕਰਤਾ ਕਾਪੀ। ਹੁਣ ਇੱਥੇ ਜਾ ਕੇ ਮੈਂ ਕਰ ਦੇਣਾ ਪੇਸਟ। ਐਡਿਟ ਤੇ ਕਲਿੱਕ ਕੀਤਾ। ਸਾਰੇ ਸੁਜੈਸ਼ਨ ਸਾਨੂੰ ਤਾਂ ਮਿਲ ਜਾਂਦੀ, ਕਈ ਵੇਲੇ ਇੱਥੇ ਸਾਨੂੰ ਨਹੀਂ ਮਿਲਦੀ। ਫਿਰ ਆਪਾਂ ਉਹ ਚਾਰ ਡੱਬੂਆਂ ਜਿਹਾਂ ਤੇ ਕਲਿੱਕ ਕਰਨਾ ਤੇ ਥੱਲੇ ਲਿਖਿਆ ਨਾ ਕਲਿੱਪ ਬੋਰਡ, ਇਹਦੇ 'ਚ ਸਾਨੂੰ ਜੋ ਜੋ ਆਪਾਂ ਕਾਪੀ ਕੀਤਾ ਹੋਇਆ ਪਹਿਲੇ ਕੁਛ ਦੇਰ ਤੱਕ, ਉਹ ਸ਼ੋਅ ਹੁੰਦਾ ਹੁੰਦਾ ਇਹਦੇ ਤੇ। ਆਹ ਲਿਖਿਆ ਜ਼ਿੰਦਗੀ ਬਚਾਉਣ ਲਈ ਸੱਜਣਾ, ਇੱਥੇ ਕਰਤਾ ਕਲਿੱਕ ਤੇ ਪਹਿਲੇ ਵਾਲੀ ਲਾਈਨ ਨੂੰ ਕਰ ਦੇਣਾ ਡਿਲੀਟ। ਬਹੁਤੇ ਨਹੀਂ, ਦਿਲ ਤੋਂ ਆਣਾ, ਦਿਲ ਤੋਂ ਸ਼ੁਕਰਾਨੇ ਤੇਰੇ। ਇਹ ਦਬਾ ਕੇ ਪ੍ਰੈਸ ਕਰਕੇ ਰੱਖ ਕੇ ਆ ਡੰਡਿਆਂ ਜਿਹਾ ਨੂੰ ਇੱਧਰ ਨੂੰ ਕਰਕੇ ਕਰ ਦੇਣਾ ਤਿੰਨ ਡੋਟ ਤੇ ਕਲਿੱਕ ਤੇ ਫਿਰ ਕਾਪੀ। ਹੁਣ ਇੱਥੇ ਜਾ ਕੇ ਉਹ ਦੋ ਚਾਰ ਡੱਬੂਆਂ ਚੋਂ ਕਲਿੱਕ ਕਰਕੇ ਕਲਿੱਪ ਬੋਰਡ, ਉਹ ਆ ਗਿਆ ਦਿਲ ਤੋਂ ਸ਼ੁਕਰਾਨੇ ਤੇਰੇ। ਇੱਥੇ ਕਰਤਾ ਕਲਿੱਕ ਤੇ ਪਹਿਲੀ ਵਾਲੀ ਲਾਈਨ ਨੂੰ ਕਰ ਦੇਣਾ ਡਿਲੀਟ। ਲੋ ਜੀ, ਹੋ ਗਿਆ ਕਾਪੀ paste. ਸਮਝ ਆ ਗਈ ਕਿੱਦਾਂ ਕਰਨਾ ਕਾਪੀ paste? ਬਸ ਜੋ ਵੀ ਆਪਾਂ ਲਿਖਣਾ ਵਾ ਕਿਤੇ ਲਿਖ ਕੇ, ਕਿਤੇ ਵੀ ਚੈਟ ਤੇ ਲਿਖ ਕੇ ਕਿਸੇ ਦੀ, ਜੇ ਤੁਹਾਨੂੰ ਨੋਟਸ ਤਾਂ ਹੁੰਦੇ ਹੀ ਆ ਹਰੇਕ ਫੋਨ 'ਚ, ਜੇ ਨਾ ਹੋਇਆ ਵੀ ਤੁਹਾਨੂੰ ਪਲੇ ਸਟੋਰ 'ਚੋਂ ਮਿਲ ਜੂਗਾ, ਉੱਥੋਂ ਡਾਊਨਲੋਡ ਕਰ ਲਿਓ। ਉੱਥੇ ਆਪਾਂ ਕੁਝ ਵੀ ਟਾਈਪ ਕਰ ਲਾਂਗੇ। ਉਹ ਤੋਂ ਬਾਅਦ ਉਹਨੂੰ ਦਬਾ ਕੇ ਹੋਲਡ ਕਰਕੇ ਰੱਖਣਾ ਤੇ ਫਿਰ ਜਿੰਨਾ ਟੈਕਸਟ ਚਾਹੀਦਾ ਉਨਾ ਸਿਲੈਕਟ ਕਰਕੇ ਕਾਪੀ ਕਰ ਲੈਣਾ ਤੇ ਜਿੱਥੇ ਪੇਸਟ ਕਰਨਾ ਉੱਥੇ ਜਾ ਕੇ ਕਰ ਦੇਣਾ ਆਪਾਂ ਪੇਸਟ। ਠੀਕ ਆ, ਅੱਜ ਦੀ ਵੀਡੀਓ ਸੀ ਕਾਪੀ paste ਵਾਲੀ, ਉਹ ਤੁਹਾਨੂੰ ਮੈਂ ਸਿਖਾਤਾ। ਚਲੋ ਕਰੋ ਹੁਣ ਕਾਪੀ paste. ਚੰਗਾ ਜੀ, ਟਾਟਾ।